ਚਾਚੀ।
ਹਾਂ ਪੁੱਤ। ਬੇ ਕੀ ਹੋ ਗਿਆ ਇਹਨੂੰ?
ਚਾਚੀ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ ਹੈਗੇ?
ਪੁੱਤ, ਬਥੇਰਾ ਮੱਥਾ ਮਾਰਦੀ ਆ ਮੈਂ ਤੇ ਇਹਦੇ ਨਾਲ। ਹੁਣ ਕੀ ਹੋ ਗਿਆ? ਕਿੱਥੇ ਸੀਗਾ ਇਹ?
ਉਹ ਲੜੀ ਜਾਂਦਾ ਸੀ ਉੱਥੇ, ਡਿੱਗਿਆ ਪਿਆ ਸੀਗਾ।
ਹਾਂ, ਸ਼ਰਮ ਨਹੀਂ ਆਉਂਦੀ ਇਹਨੂੰ ਲੜਦੇ ਨੂੰ, ਵੇਖ ਹੈ।
ਜ਼ਿਆਦਾ ਨਾ ਬੋਲ।
ਉਹ ਚੁੱਪ ਕਰ ਜਾਓ ਤੂੰ, ਉਹੀ ਬੋਲੀ ਨਾ ਰਹਿਣਾਗਾ।
ਤੂੰ ਕੌਣ ਹੋਣਾ ਹੈ? ਚਲ।
ਤੁਸੀਂ ਇਹਨੂੰ ਸਮਝਾਇਆ ਕਰੋ ਚਾਚੀ ਮਾੜਾ ਜਿਹਾ।
ਆਹੋ, ਹੁਣ ਹੁਣ ਉਹਨੂੰ ਕਹਿਣਾ ਹੁਣ ਉਹਨੂੰ ਕਹਿਣਾ ਵੀ ਤੂੰ ਕੌਣ ਹੁੰਨਾਗਾ ਜਿਹੜਾ ਤੈਨੂੰ ਚੱਕ ਕੇ ਘਰੇ ਲਿਆਇਆ ਹਨਾ।
ਚਾਚੀ, ਤੁਸੀਂ ਇਹਨੂੰ ਸਮਝਾਉਂਦੇ ਕਿਉਂ ਨਹੀਂ ਹੈਗੇ ਵੀ ਛੱਡ ਦੇ ਨਸ਼ਾ ਪੱਤਾ? ਹੁਣ ਮੈਂ ਵੀ ਤੁਹਾਡੇ ਸਾਹਮਣੇ ਛੱਡਿਆ ਹੀ ਹੈਗਾ।
ਛੱਡਿਆ, ਝੂਠ ਬੋਲਦਾ। ਇਹੀ ਤਾਂ ਲੈ ਕੇ ਗਿਆ ਸੀਗਾ ਮੈਨੂੰ।
ਬੇ ਪੁੱਤ, ਮੈਂ ਤਾਂ ਬਥੇਰਾ ਮੱਥਾ ਮਾਰਦੀ ਹੈਗੀ, ਬਥੇਰਾ ਕੁਛ ਕਹਿੰਨੀ ਆ, ਪਰ ਕਿੱਥੇ ਮੰਨਦਾਗਾ। ਆ ਥੋੜਾ ਚਿਰ ਹੋਇਆ, 2 ਮਹੀਨੇ, ਚੱਕ ਕੇ ਕੁੜੀ ਦੀ ਸਕੂਟਰੀ ਵੇਚਤੀ ਹੈਗੀ। ਇਹਨੂੰ ਸੰਗ ਸ਼ਰਮ ਜਮੀ ਨਹੀਂ ਆਉਂਦੀਗੀ।
ਹੋਰ ਬੇਇੱਜ਼ਤੀ ਕਰਾ ਮੇਰੀ ਇਹਦੇ ਸਾਹਮਣੇ।
ਅੱਛਾ, ਤੇਰੀ ਬੇਇੱਜ਼ਤੀ ਹੁੰਦੀ, ਸਾਡੀ ਬੇਇੱਜ਼ਤੀ ਨਹੀਂ ਹੁੰਦੀ? ਜਿਹੜੇ ਚੱਕ ਚੱਕ ਕੇ ਚੀਜ਼ਾਂ ਘਰੋਂ ਬਾਹਰ ਵੇਚ ਕੇ ਆਉਣਾਗਾ, ਉਹ ਸਾਡੀ ਬੇਇੱਜ਼ਤੀ ਨਹੀਂ?
ਮੇਰੀਆਂ ਚੀਜ਼ਾਂ ਵੇਚੂੰਗਾ।
ਆਹੋ। ਹੈਗੀਆਂ ਤੇਰੀਆਂ ਚੀਜ਼ਾਂ।
ਓਏ ਯਾਰ, ਤੂੰ ਆਪ ਹੀ ਸਿਆਣਾ ਬਣ ਜਾ ਯਾਰ, ਤੇਰਾ ਵਿਆਹ ਹੋ ਗਿਆ, ਹੁਣ ਤੂੰ ਇਦੋਂ ਬਾਅਦ ਕੀ ਭਾਲਦਾ?
ਉਹ ਤਾਂ ਚੱਲ।
ਓਏ ਯਾਰ, ਤੂੰ ਮੱਤਾਂ ਨਾ ਦੇ ਮੈਨੂੰ ਬਾਲੀਆਂ। ਓਏ ਓ ਯਾਰ, ਤੁਸੀਂ ਸਮਝਾਇਆ ਕਰੋ ਚਾਚੀ ਇਹਨੂੰ।
ਬੇ ਮੈਂ ਤਾਂ ਕਹਿੰਨੀ ਆ ਕਿ ਵੀ ਕਿਸੇ ਦੀ ਗੱਲ ਮੰਨੇ ਵੀ ਇਹ।
ਮੈਂ ਚੱਲਦਾ ਚਾਚੀ ਨੂੰ ਤੁਸੀਂ ਕਰ ਲਿਓ ਉਹਦਾ।
ਚੰਗਾ, ਮੇਰੀ ਗੱਲ ਸੁਣ ਲੈ ਮੁੰਡਿਆ, ਚੁੱਪ ਕਰਕੇ ਨਾ ਤੇ ਆਰਾਮ ਨਾਲ ਜਾ ਕੇ ਅੰਦਰ ਪਿਆ। ਹੁਣ ਜੇ ਕੋਈ ਬੋਲਿਆ, ਹਿਸਾਬ ਲਾ ਲਈ, ਕਿਤੇ ਬਹੂ ਦੇ ਮੂਹਰੇ ਜਲੂਸ ਕੱਢ ਦੇ।
ਕੰਮ ਕਰ ਆਪਣਾ।
ਕੀ ਕੰਮ ਕਰਾਂ? ਮੁੱਕੀ ਮਾਰੂ ਮੈਂ ਇਧਰੋਂ ਖਿੱਚ ਕੇ।
ਉਹਨੂੰ ਭਜਾਊਂਗਾ ਹੁਣ ਦੇਖੀ ਘਰ ਤੋਂ।
ਆਹੋ, ਭਜਾਊਗਾ ਉਹਨੂੰ। ਉਹਨੇ ਕੀ ਵਿਗਾੜਿਆ ਤੇਰਾ?
ਮੇਰੇ ਸਿਰ ਤੇ ਮੜਦੀ ਉਹ।
ਆਹੋ, ਮੈਂ ਮੜੀ ਆ ਤੇਰੇ ਸਿਰ ਤੇ।
ਐਡੀ ਐਡੀ ਜ਼ਬਾਨ ਆ ਉਹਦੇ।
ਬਈ ਜ਼ਬਾਨ ਅਗਲੀ ਤੇ ਲੱਗੂਗੀ, ਹਾਂ, ਜਦੋਂ ਤੂੰ ਨਹੀਂ ਉਹਦੇ ਲੱਛਣ ਛੱਡਦਾਗਾ।
ਪੈਸੇ ਨਾਲ ਲਾਂਦੀ ਆ ਮੇਰੇ ਉਹ।
ਹਾਂ।
ਪੈਸੇ ਨਾ, ਮੈਂ ਚੋਰ ਐ?
ਤੇ ਹੋਰ ਕੀ ਹੈਗਾ? ਮੈਨੂੰ ਇਹ ਦੱਸ ਹੋਰ ਕੀ ਹੈ?
ਐਡੇ ਘਰ ਦਾ ਮਾਲਕ, ਮੈਂ ਚੋਰ ਐ?
ਉਹ ਪਤਾ ਸਾਨੂੰ, ਸਾਨੂੰ ਸਾਰਾ ਕੁਝ ਪਤਾ। ਤੇ ਰਹਿਣ ਦੇ, ਰਹਿਣ ਦੇ, ਟਿਕਿਆ ਰਹਿ।
ਬਾਹਰ ਨਿਕਲ।
ਹਾਂ, ਨਿਕਲ ਬਾਹਰ। ਤੂੰ ਜੇ ਕੁਝ ਕਹਿਆ ਨਾ ਬਹੂ ਨੂੰ, ਹਿਸਾਬ ਲਾ ਲਈ ਫਿਰ ਤੇਰੇ ਨਾਲ ਬਣਦਾ ਕੀ ਹੈ।